ਬਠਿੰਡਾ ਦੇ ਘਨੱਈਆ ਚੌਂਕ ਥਰਮਲ ਪਲਾਂਟ ਦੇ ਨਜ਼ਦੀਕ ਉਸ ਵੇਲੇ ਆਉਣ ਜਾਣ ਵਾਲੇ ਲੋਕਾਂ ਦੇ ਸਾਹ ਉੱਤੇ ਦੇ ਉੱਤੇ ਥੱਲੇ ਦੇ ਥੱਲੇ ਰਹਿ ਗਏ, ਜਦੋਂ ਅਗਲੇ ਮੋੜ ਤੇ ਪੁਲਿਸ ਦੇ ਵੱਡੇ ਅਫਸਰਾਂ ਦਾ ਸਪੈਸ਼ਲ ਨਾਕਾ ਲੱਗਿਆ ਦੇਖਿਆ। ਪੁਲਿਸ ਮੁਲਾਜ਼ਮਾਂ ਨੇ ਕਿਸੇ ਨੂੰ ਵੀ ਗੱਡੀ ਦੇ ਬੈਕ ਗੇਅਰ ਪਾਉਣ ਨਹੀਂ ਦਿੱਤੇ। ਇਸ ਤੋਂ ਪਹਿਲਾਂ ਹੀ ਉਹਨਾਂ ਦੀਆਂ ਬ੍ਰੇਕਾਂ ਲਗਵਾ ਦਿੱਤੀਆਂ। ਇਸ ਤੋਂ ਪਹਿਲਾਂ ਕਿ ਗੱਡੀਆਂ ਦੇ ਮਾਲਕ ਕੁਝ ਬੋਲਦੇ ਤਾਂ ਮੁਲਾਜ਼ਮ ਹੱਥ ਪਾ ਪਾ ਕੇ ਗੱਡੀਆਂ ਦੇ ਵਿੱਚ ਚੜ੍ਹ ਗਏ ਤੇ ਗੱਡੀਆਂ ਦੇ ਉੱਤੇ ਲੱਗੀਆਂ ਫੈਂਸੀ ਲਾਈਟਾਂ ਨੂੰ ਉਤਾਰ ਦਿੱਤਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਵਾਹਨ ਦੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਇਹਨਾਂ ਫੈਂਸੀ ਲਾਈਟਾਂ ਨੂੰ ਉਤਾਰਿਆ ਜਾ ਰਿਹਾ ਹੈ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਬਠਿੰਡਾ ਦੇ ਡੀਐਸਪੀ ਨੇ ਕਿਹਾ ਕਿ ਫੈਂਸੀ ਲਾਈਟਾਂ ਅੱਖਾਂ ਦੇ ਵਿੱਚ ਵੱਜਦੀਆਂ ਨੇ, ਜਿਸ ਕਰਕੇ ਐਕਸੀਡੈਂਟ ਦਾ ਇਹ ਕਾਰਨ ਬਣਦੀਆਂ ਨੇ।
ਅੱਜ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਅ, ਦੇ ਦਿਸ਼ਾ ਨਿਰਦੇਸ਼ ਦੇ ਉੱਤੇ ਅਸੀਂ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ। ਰਾਦਰ ਇਹ ਨਾਕਾਬੰਦੀ ਪਿਛਲੇ ਅ, ਇੱਕ ਸਵਾ ਮਹੀਨੇ ਤੋਂ ਚੱਲ ਰਹੀ ਹੈ। ਇਹਦੇ ਵਿੱਚ ਅਸੀਂ ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਉੱਤੇ ਜਿਹੜੀ ਵਾਧੂ ਲਾਈਟਾਂ ਬਹੁਤ ਜ਼ਿਆਦਾ ਤੇਜ਼ ਰੋਸ਼ਨੀ ਵਾਲੀਆਂ ਵਹੀਕਲਸ ਨੇ ਲੱਗੀਆਂ, ਜਿਨ੍ਹਾਂ ਦੇ ਨਾਲ ਆਮ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਔਰ ਐਕਸੀਡੈਂਟ ਦਾ ਕਾਰਨ ਵੀ ਬਣਦੀ ਹੈ। ਸੋ ਇਹਨਾਂ ਲਾਈਟਾਂ ਨੂੰ ਉਤਰਵਾਉਣ ਵਾਸਤੇ ਔਰ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਵੱਖ-ਵੱਖ ਟੀਮਾਂ ਵੀ ਬਣਾਈਆਂ, ਨਾਕੇ ਵੀ ਲਗਾਏ ਆ ਤੇ ਜੇ ਅੱਜ ਚੈਕਿੰਗ ਕੀਤੀ ਜਾ ਰਹੀ ਹੈ। ਇਸ ਸੰਬੰਧ ਵਿੱਚ ਮੈਂ ਆਪ ਜੀ ਦੇ ਮਾਧਿਅਮ ਤੋਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਆਪ ਜੀਓ ਤੇ ਲੋਕਾਂ ਨੂੰ ਜੀਣ ਦਿਓ। ਅਗਰ ਅਸੀਂ ਆਪਣੀ ਗੱਡੀ ਉੱਤੇ ਬਹੁਤ ਜ਼ਿਆਦਾ ਲਾਈਟ ਵਾਲੀਆਂ ਹੈਵੀ ਲਾਈਟਾਂ ਲਗਾਵਾਂਗੇ, ਜਿਹਦੇ ਨਾਲ ਦੂਸਰਾ ਜਿਹੜਾ ਬੰਦਾ ਆਉਂਦਾ ਹੈ ਜਾਂ ਕੋਈ ਵਹੀਕਲ ਵਾਲਾ ਡਰਾਈਵਰ ਹੈ, ਉਹਦੀਆਂ ਅੱਖਾਂ 'ਚ ਪੈ ਜਾਂਦੀਆਂ, ਜਿਹਦੇ ਨਾਲ ਉਹਨਾਂ ਨੂੰ ਨੁਕਸਾਨ ਹੋ ਸਕਦਾ। ਔਰ ਪਿੱਛੇ ਦਿਨਾਂ 'ਚ ਦੇਖਣ 'ਚ ਆਇਆ ਕਿ ਜਾਨੀ ਨੁਕਸਾਨ ਵੀ ਹੋਇਆ। ਸੋ ਇਹਨਾਂ ਜਾਨੀ ਨੁਕਸਾਨਾਂ ਨੂੰ ਬਚਾਉਣ ਦੀ ਖਾਤਰ ਅਸੀਂ ਪੁਰਜੋਰ ਅਪੀਲ ਕਰਦੇ ਹਾਂ ਲੋਕਾਂ ਨੂੰ, ਆਮ ਡਰਾਈਵਰਾਂ ਨੂੰ, ਟਰੱਕ ਡਰਾਈਵਰਾਂ ਨੂੰ, ਛੋਟੇ ਵੱਡੇ ਵਹੀਕਲ ਦੇ ਡਰਾਈਵਰਾਂ ਨੂੰ ਕਿ ਆਪਣੀ ਵਹੀਕਲ ਦੇ ਉੱਤੇ ਅ, ਵੱਡੀਆਂ ਲਾਈਟਾਂ ਨਾ ਲਗਾਉਣ, ਜਿਹਦੇ ਨਾਲ ਕਿ ਅਗਲੇ ਦੀ ਅੱਖਾਂ 'ਚ ਨਹੀਂ ਜਾਣ ਤੇ ਕੋਈ ਨੁਕਸਾਨ ਹੋਵੇ। ਧੰਨਵਾਦ।
ਸੋ ਦੱਸ ਦਈਏ ਕਿ ਡੀਐਸਪੀ ਨੇ ਇਸ ਦੇ ਨਾਲ ਨਾਲ ਚੇਤਾਵਨੀ ਦਿੱਤੀ ਹੈ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਵਾਹਨਾਂ ਦੇ ਉੱਤੇ ਡਰਾਈਵਰਾਂ ਵੱਲੋਂ ਇਹ ਫੈਂਸੀ ਲਾਈਟਾਂ ਨਾ ਉਤਾਰੀਆਂ ਗਈਆਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਵਾਹਨ ਜ਼ਬਤ ਕਰ ਲਏ ਜਾਣਗੇ ਤੇ ਚਲਾਨ ਕੱਟੇ ਜਾਣਗੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।